ਸਭ ਤੋਂ ਵੱਧ ਗੁਰੂ ਨਾਨਕ ਸਾਹਿਬ ਦਾ ਸਾਥੀ ਕੌਣ ਰਿਹਾ ਜੀ ਭਲਾ? ਜਿਨ੍ਹਾਂ ਨੇ ਜੀਵਨ ਕਾਲ ਦੇ ਵਿੱਚ ਸਭ ਤੋਂ ਵੱਧ ਗੁਰੂ ਨਾਨਕ ਸਾਹਿਬ ਦਾ ਸੰਗ ਮਾਣਿਆ। ਬੋਲੋ ਪਿਆਰਿਓ, ਗੱਜ ਕੇ ਬੋਲੋ ਪਿਆਰਿਓ। ਤੁਸੀਂ ਸੰਤ ਮਰਦਾਨਾ ਜੀ ਕਿਉਂ ਨਹੀਂ ਕਿਹਾ? ਸਾਰੇ ਭਾਈ ਮਰਦਾਨਾ ਜੀ, ਇੱਕ ਬਾਬਾ ਅਕਾਲ ਰੂਪ, ਦੂਜਾ ਗੁਰੂ ਨਾਨਕ ਸਾਹਿਬ ਜੀ ਦੀ ਸਭ ਤੋਂ ਵੱਧ ਸੰਗਤ ਕਰਨ ਵਾਲੇ ਦੇ ਨਾਂ ਦੇ ਨਾਲ ਭਾਈ ਮਰਦਾਨਾ ਹੈ। ਗੁਰੂ ਅੰਗਦ ਸਾਹਿਬ ਜੀ ਦੇ ਵਕਤ ਜਿੰਨੇ ਵੀ ਸਿੱਖ ਹੋਏ ਨੇ, ਉਹਨਾਂ ਦੇ ਨਾਂ ਦੇ ਨਾਲ ਵੀ ਭਾਈ ਸ਼ਬਦ ਤੁਹਾਨੂੰ ਜੁੜਿਆ ਮਿਲੇਗਾ। ਗੁਰੂ ਅਮਰਦਾਸ ਮਹਾਰਾਜ ਜੀ ਦੇ ਵੇਲੇ ਭਾਈ ਪਾਰੋ ਜੀ ਬਾਣੀ ਗਾਉਂਦੇ ਸੀ, ਰਾਹ ਤੁਰੇ ਜਾਂਦੇ ਖਲੋ ਜਾਂਦੇ ਸੀ। ਫਿਰ ਗੁਰੂ ਰਾਮਦਾਸ ਮਹਾਰਾਜ ਜੀ ਦੇ ਵੇਲੇ ਵੀ ਜਿੰਨੇ ਸਿੱਖ ਹੋਏ, ਉਹਨਾਂ ਦੇ ਨਾਲ ਵੀ ਭਾਈ ਸ਼ਬਦ ਲੱਗਾ ਮਿਲੇਗਾ ਤੁਹਾਨੂੰ। ਫਿਰ ਗੁਰੂ ਅਰਜਨ ਸਾਹਿਬ ਜੀ ਦੇ ਵੇਲੇ ਵੀ ਫਿਰ ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਹਰਰਾਏ, ਗੁਰੂ ਹਰਕ੍ਰਿਸ਼ਨ, ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ ਮਹਾਰਾਜ, ਈਵਨ ਤੁਹਾਨੂੰ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਜੀ ਤੱਕ ਤੁਹਾਨੂੰ ਕਿਸੇ ਵੀ ਵਿਅਕਤੀ ਦੇ ਨਾਂ ਦੇ ਨਾਲ, ਜਿਨ੍ਹਾਂ ਨੂੰ ਵੀ ਅੱਜ ਆਪਾਂ ਯਾਦ ਕਰਦੇ, ਇੱਦਾਂ ਬਰਾਬਰ ਬਹਿ ਕੇ। ਗੁਰੂ ਨਾਨਕ ਸਾਹਿਬ ਜਦੋਂ ਭਾਈ ਲਾਲੋ ਜੀ ਦੇ ਘਰ ਗਏ ਤੇ ਪ੍ਰਸ਼ਾਦਾ ਉਹਦੇ ਘਰ ਬਹਿ ਕੇ ਛਕਿਆ, ਜਿਹੜੀ ਇੱਕ ਸੰਗਤ ਤੇ ਪੰਗਤ ਦਿੱਤੀ ਮਹਾਰਾਜ ਨੇ। ਤੇ ਅੱਜ ਤੁਸੀਂ ਵੇਖਿਓ, ਜਿਹੜੇ ਆਪਣੇ ਆਪ ਨੂੰ ਵੱਡੇ ਅਖਵਾਉਣਗੇ, ਉਹ ਆਮ ਬੰਦੇ ਦੇ ਬਰਾਬਰ ਬਹਿ ਕੇ ਪ੍ਰਸ਼ਾਦਾ ਛਕਣ ਨੂੰ ਵੀ, ਬੋਲੋ ਪਿਆਰਿਓ, ਅੱਛਾ, ਬਰਾਬਰ ਬਹਿ ਕੇ ਛਕਣਾ ਤੇ ਦੂਰ ਦੀ ਗੱਲ ਹੈ, ਉਹ ਆਮ ਸੰਗਤ ਦਾ ਤਿਆਰ ਕੀਤਾ ਵੀ ਨਹੀਂ ਛਕਦੇ। ਚਲੋ ਵੱਖਰਾ ਛਕ ਲਓ, ਪਰ ਸੰਗਤ ਦਾ ਤਿਆਰ ਕੀਤਾ ਛਕ ਲਓ। ਉਹ ਕਹਿੰਦੇ ਜੀ ਇਹ ਸੁੱਚਮਤਾ ਦੀ ਗੱਲ ਹੈ, ਥੋੜ੍ਹਾ ਜਿਹਾ ਆਪਣੇ ਹੱਥਾਂ ਨਾਲ ਤਿਆਰ ਕੀਤਾ ਜਾਂਦਾ ਹੈ। ਤੇ 2 ਮਿੰਟ ਲਈ ਸੋਚੋ ਵੀ ਗੁਰੂ ਨਾਨਕ ਸਾਹਿਬ ਜਦੋਂ ਲੰਬੇ ਟਾਈਮ ਪ੍ਰਚਾਰ ਦੌਰਿਆਂ 'ਤੇ ਗਏ ਹੋਣਗੇ, ਕਿੱਦਾਂ ਦਾ ਉਹਨਾਂ ਨੂੰ ਛਕਣ ਛਕਾਉਣ ਲਈ ਮਿਲਿਆ ਹੋਏਗਾ। ਬਾਬਾ ਪੈਧਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ। ਵੱਡੀ ਕਰੀ ਤਪੱਸਿਆ, ਆ ਤਪੱਸਿਆ ਸੀ ਬਾਬਾ ਜੀ ਦੀ, ਇਹ ਸੰਘਰਸ਼ ਸੀ ਮਹਾਰਾਜ ਦਾ। ਅੱਜ ਤਾਂ ਅਸੀਂ ਬੁੱਤਾਂ ਦੀ ਪੂਜਾ ਕਰਨ ਲੱਗ ਪਏ। ਹੁਣ ਇੱਥੇ ਫਿਰ ਸਮਝਿਓ, ਸੰਤ ਸ਼ਬਦ ਬਾਣੀ 'ਚ ਰੱਬ ਲਈ ਵੀ ਆਇਆ, ਗੁਰੂ ਲਈ ਵੀ ਆਇਆ। ਅੱਛਾ ਲਓ ਆਪਾਂ ਹੋਰ ਸੌਖਾ ਸਮਝੀਏ। ਭਗਤ ਕਬੀਰ ਜੀ ਵੀ ਇੱਕ ਸ਼ਬਦ ਵਿੱਚ ਕਹਿੰਦੇ ਆ ਵੀ ਬਨਾਰਸ ਕੇ ਠੱਗ। ਲਓ ਉਹ ਸ਼ਬਦ ਸਕਰੀਨ ਤੇ ਲਾਇਓ ਤਾਂ ਕਿ ਅਸਾਂ ਇੱਕ ਸ਼ਬਦ ਵਿੱਚ ਕਹਿੰਦੇ ਆ ਸੰਤਾਂ ਨੂੰ ਮੰਨੋ। ਅੱਛਾ, ਇੱਕ ਸ਼ਬਦ ਵਿੱਚ ਸੰਤਾਂ ਨੂੰ ਮੰਨਣ ਲਈ ਕਹਿ ਰਿਹਾ, ਕਹਿ ਵੀ ਬਾਬਾ ਕਬੀਰ ਜੀ ਰਹੇ ਆ। ਲਓ ਸੁਣੋ ਜੀ ਹੁਣ। ਗੱਜ ਸਾਡੇ ਤੈਂ ਤੈਂ ਧੋਤੀਆਂ ਤੇਰੇ ਪਾਇਨ। ਪੜ੍ਹੀ ਜਾਓ ਜੀ ਨਾਲ। ਗੱਜ ਸਾਡੇ ਤੈਂ ਤੈਂ ਤੇਰੇ ਪਾਇਨ, ਗਲੀ ਜਿਨ੍ਹਾਂ ਲੋਟੇ ਹੱਥ, ਓਏ ਹਰ ਕੇ ਸੰਤ ਨਾ ਬਨਾਰਸ ਕੇ ਐਸੇ ਸੰਤ ਨਾ ਡਾਲਾ ਸਿਉ ਉਹਨੇ ਮੈਨੂੰ ਚੰਗੇ ਨਹੀਂ ਲੱਗਦੇ, ਠੱਗ ਗਿਆ। ਲਓ ਦੂਜਾ ਸ਼ਬਦ ਕੱਢ ਦੋ। ਸੰਤਾ ਮਾਨੋ ਦੂਤਾਂ ਡਾਨੋ ਇਹ ਕੁਟਵਾਰੀ ਮੇਰੀ। ਇਹ ਵੀ ਸ਼ਬਦ ਭਗਤ ਕਬੀਰ ਉਹਦੇ ਸੰਤਾਂ ਨੂੰ ਮੰਨੋ, ਇਹਦਾ ਮਤਲਬ ਆਪਾ ਵਿਰੋਧੀ ਸ਼ਬਦ ਹੈ, ਪਰ ਇੱਥੇ ਸੰਤ ਦਾ ਅਰਥ ਹੋਰ ਵਾ। ਇੱਥੇ ਕੀ ਅਰਥ ਵਾ? ਇੱਥੇ ਦੈਵੀ ਗੁਣਾਂ ਨੂੰ ਸੰਤ ਆਖਿਆ ਵਾ। ਸੰਤਾਂ ਮਾਨੋ, ਇਹਨਾਂ ਸੰਤਾਂ ਨੂੰ ਮੰਨੋ ਜਿਹੜੇ ਤੁਹਾਡੇ ਘਰ ਸਤ, ਸੰਤੋਖ, ਦਇਆ, ਧਰਮ, ਧੀਰਜ ਆਦਿਕ ਦੈਵੀ ਗੁਣ ਨੇ। ਭਗਤ ਕਬੀਰ ਜੀ ਕਹਿੰਦੇ ਨੇ ਇਹਨਾਂ ਨੂੰ ਮੰਨੋ, ਇਹਨਾਂ ਦੀ ਰਿਸਪੈਕਟ ਕਰੋ, ਇਹਨਾਂ ਨੂੰ ਜੀ ਆਇਆਂ ਆਖੋ, ਇਹਨਾਂ ਤੋਂ ਬਿਨਾਂ ਤੁਹਾਡੀ ਜ਼ਿੰਦਗੀ ਅਧੂਰੀ ਹੈ। ਘਰਾਂ 'ਚ ਜਿਹੜੇ ਮੇਰੇ ਵੀਰ ਭੈਣ ਭਰਾ ਸੁਣ ਰਹੇ ਨੇ, ਪ੍ਰੋਫੈਸਰ ਸਾਹਿਬ ਸਿੰਘ ਦੀਆਂ ਪੋਥੀਆਂ ਕੱਢ ਲਓ। ਜੇ ਨਹੀਂ ਤੁਹਾਨੂੰ ਪ੍ਰੋਫੈਸਰ ਸਾਹਿਬ ਸਿੰਘ ਦੇ ਯਕੀਨ, ਕਿਸੇ ਹੋਰ ਵਿਦਵਾਨ ਦੀਆਂ ਕੱਢ ਲਓ, ਉਹਨਾਂ ਨੇ ਵੀ ਇਹਨਾਂ ਸੰਤਾਂ ਦਾ ਅਰਥ ਗੁਣ ਹੀ ਕੀਤੇ ਨੇ। ਸੰਤਾਂ ਮਾਨੋ, ਪੜ੍ਹੋ ਸਾਰੇ, ਦੂਤਾਂ ਡਾਨੋ ਇਹ ਕੁਟਵਾਰੀ ਮੇਰੀ। ਇੱਥੇ ਦੈਵੀ ਗੁਣਾਂ ਨੂੰ ਸੰਤ ਆਖਿਆ ਤੇ ਦੂਤ ਆਖਿਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ, ਪੰਜਾਂ ਵਿਕਾਰਾਂ ਨੂੰ ਬਾਹਰ ਕੱਢ ਦਿਓ ਤੇ ਸੰਤਾਂ ਨੂੰ ਇੱਜ਼ਤ ਦੇ ਦਿਓ, ਰਿਸਪੈਕਟ ਦੇ ਦਿਓ, ਤੁਹਾਡਾ ਘਰ ਆਪੇ ਹੀ ਸਵਰਗ ਬਣ ਜਾਣਾ ਹੈ। ਆਖੋ ਸਤਨਾਮ ਸ੍ਰੀ। ਅੱਛਾ, ਜੇ ਇਹਨਾਂ ਸ਼ਬਦਾਂ ਦੀ ਵਿਆਖਿਆ ਡੇਰਿਆਂ 'ਚ ਹੋਊਗੀ ਨਾ, ਉਹਨਾਂ ਕਹਿਣਾ ਸੰਤਾਂ ਮਾਨੋ ਦੂਤਾਂ ਡਾਨੋ। ਉਹਨਾਂ ਦੂਤ ਉਹਨਾਂ ਨੂੰ ਕਹਿਣਾ ਜਿਹੜੇ ਮੰਨਦੇ ਨਹੀਂ ਬਾਬਿਆਂ ਨੂੰ, ਉਹਨਾਂ ਦੂਤਾਂ ਨੂੰ ਡੰਨ ਦਿਓ, ਜਿਹੜੇ ਸੰਤ ਆ ਉਹਨਾਂ ਦੇ ਉੱਤੇ ਫੁੱਲ ਸੁੱਟੋ। ਨਾ ਭਾਈ, ਇੱਥੇ ਸੰਤ ਦਾ ਅਰਥ ਆ ਦੈਵੀ ਗੁਣ, ਸਤ, ਸੰਤੋਖ, ਦਇਆ, ਧਰਮ, ਧੀਰਜ। ਘਰਾਂ 'ਚ ਪੋਥੀਆਂ ਹੈਗੀਆਂ, ਤਾਂ ਹੀ ਤੇ ਬੇਨਤੀ ਕਰੀਦੀ ਹੈ ਸੰਪਟ ਇਕੋਤਰੀਆਂ ਇਹਨਾਂ ਚੋਂ ਬਾਹਰ ਨਿਕਲ ਕੇ ਤੇ ਗੁਰਬਾਣੀ ਆਪ ਸਹਿਜ ਪਾਠ ਕਰੋ। ਗੁਰੂ ਕੇ ਪਿਆਰਿਓ, ਆਪਣੇ ਘਰਾਂ ਵਿੱਚ ਬਾਣੀ ਦੀਆਂ ਪੋਥੀਆਂ ਰੱਖੋ। ਮੇਰੀਓ ਭੈਣੋ, ਕਾਰੋਬਾਰ ਤੇ ਜਾਣ ਤੋਂ ਪਹਿਲਾਂ ਭਾਵੇਂ ਇੱਕ ਪੰਕਤੀ ਰੋਜ਼ ਪੜ੍ਹੋ, ਘਰ ਆਣ ਕੇ ਭਾਵੇਂ ਇੱਕ ਪੰਕਤੀ ਗੁਰਬਾਣੀ ਦੀ ਆਪ ਪੜ੍ਹੋ। ਮੇਰੇ ਵੀਰੋ ਭਰਾਓ, ਜਿੱਥੇ ਵੀ ਬੈਠੇ ਹੋ, ਅੱਜ ਕੱਲ੍ਹ ਤਾਂ ਸਾਡੇ ਕੋਲ ਸੌਖ ਹੈ, ਬਜ਼ੁਰਗਾਂ ਨੂੰ ਪਤਾ ਹੋਣਾ, ਸਫਰੀ ਬੀੜਾਂ ਹੁੰਦੀਆਂ ਸੀ ਪਹਿਲੀਆਂ, ਸਫਰੀ ਬੀੜਾਂ ਛੋਟੀਆਂ, ਜਿੱਥੇ ਵੀ ਸਿੱਖ ਦੇ ਕੋਲ ਟਾਈਮ ਲੱਗਦਾ ਸੀ ਸਫਰੀ ਬੀੜ ਤੋਂ ਪਾਠ ਕਰਦੇ ਸੀ। ਹੁਣ ਤਾਂ ਸਾਡੇ ਕੋਲ ਸਾਧਨ ਹੀ ਕਿੰਨੇ ਆ ਗਏ, ਹੁਣ ਤੇ ਆਈਪੈਡ ਹੈ, ਲੈਪਟਾਪ ਹੈ, ਜੋ ਵੀ ਹੈ, ਬਹੁਤ ਕੁਝ ਹੈ ਆਪਣੇ ਕੋਲ। ਜੇ ਅਸੀਂ ਖਾਣਾ ਬਣਾਉਣਾ ਸਿੱਖ ਸਕਦੇ ਹਾਂ YouTube ਤੋਂ, ਆ ਕਈ ਰੈਸਪੀਆਂ ਜਿਹੜੀਆਂ ਲੋਕੀ YouTube ਤੋਂ ਕੱਢ ਕੇ ਬਣਾਉਂਦੇ ਆ, ਕੱਪੜੇ ਦੀ ਕਟਿੰਗ YouTube ਤੋਂ ਕੱਢ ਕੇ, ਕੱਪੜਾ ਕਿੱਦਾਂ ਕੱਟਣਾ ਹੈ, ਜੇ ਕੋਈ ਫੋਨ ਦੀ ਸੈਟਿੰਗ ਦਾ ਪਤਾ ਲੱਗੇ ਤੇ ਆਹ ਪਾ ਵੀ ਕਿਹੜਾ ਮਾਡਲ ਆ, ਸੈਟਿੰਗਾਂ ਕਰ ਲਓ। ਜੇ ਕੋਈ ਖਾਣਾ ਬਣਾਉਣਾ ਤੇ YouTube ਤੋਂ ਕੱਢ ਲਓ। ਤੇ ਸਤਿਗੁਰ ਦੀ ਬਾਣੀ ਦਾ ਖਜ਼ਾਨਾ ਵੀ ਬਹੁਤ ਪਿਆ ਇੰਟਰਨੈਟ ਤੇ, ਪੜ੍ਹੋ ਵਿਚਾਰੋ ਜਿੰਨਾ ਮਰਜ਼ੀ। ਆ ਤੁਹਾਡੇ ਕੋਲ ਮੋਬਾਇਲ ਹੈ, ਆਈਪੈਡ ਹੈ, ਭਾਵੇਂ 5000 ਕਿਤਾਬ ਡਾਊਨਲੋਡ ਕਰ ਲਓ, ਇਹ 'ਚ ਮੁੱਕਣਾ ਹੀ ਨਹੀਂ, ਪੜ੍ਹੀ ਜਾਓ। ਤੋ ਇਸ ਕਰਕੇ ਗੁਰਬਾਣੀ ਦੇ ਸ਼ਬਦ ਸਾਡਾ ਕੋਈ ਨਿੱਜੀ ਵਿਰੋਧ ਥੋੜ੍ਹਾ ਹੈ। ਸਾਡਾ ਫਰਜ਼ ਹੈ ਜਿੰਨੀ ਦੇਰ ਤੱਕ ਇਹ ਸਰੀਰ 'ਚ ਜਾਨ ਹੈ, ਜੋ ਸੱਚ ਦਾ ਪਤਾ ਲੱਗਾ ਸੰਗਤਾਂ ਨੂੰ ਦੱਸੀਏ, ਭਾਈ ਫੈਸਲਾ ਤੁਸੀਂ ਕਰ ਲਓ।
ਤੁਸੀਂ ਕਿਹੜੇ ਬੰਨੇ ਖਲੋਣਾ ਹੈ, ਮਰਜ਼ੀ ਤੁਹਾਡੀ ਹੈ। ਅਸੀਂ ਬਿਲਕੁਲ ਨਹੀਂ ਕਹਿੰਦੇ ਤੁਸੀਂ ਉੱਥੇ ਨਾ ਜਾਓ, ਜਾਓ, ਜੰਮ ਜੰਮ ਜਾਓ, ਮੰਨੋ, ਪਰ ਇੱਕ ਵਾਰੀ ਇਮਾਨਦਾਰੀ ਨਾਲ ਆਪਣੇ ਸਤਿਗੁਰ ਦੇ ਸ਼ਬਦਾਂ ਨੂੰ ਧਿਆਨ ਨਾਲ ਪੜ੍ਹ ਲਓ, ਫਿਰ ਕਦਮ ਪੁੱਟਣ ਲੱਗਿਆਂ ਤੁਸੀਂ 100 ਵਾਰ ਸੋਚਣਾ ਹੈ। ਤੋ ਮਹਾਰਾਜ ਕਹਿੰਦੇ ਐਸੀ ਕਿਰਪਾ ਮੋਹਿ ਕਰੋ, ਸਾਰੇ ਪੜ੍ਹੋ, ਐਸੀ ਕਿਰਪਾ ਮੇਰੇ ਤੇ ਕਿਰਪਾ ਕਰ ਦਿਓ। ਕਿਹੜੀ ਕਿਰਪਾ? ਸੰਤਾਂ ਚਰਨ, ਸੰਤ ਗੁਰੂ ਦੇ ਚਰਨ, ਤੇ ਹਮਾਰੋ ਮਾਥਾ, ਮੇਰਾ ਮੱਥਾ। ਹੁਣ ਦੱਸੋ, ਅਗਲੀ ਪੰਕਤੀ ਵਿੱਚ ਗੱਲ ਕਲੀਅਰ ਕਰਤੀ ਵੀ ਕਿ ਇੱਥੇ ਮਹਾਰਾਜ ਚਰਨ ਕਿਹਨੂੰ ਕਹਿ ਰਹੇ ਆ? ਗੁਰ ਕੋ ਸ਼ਬਦ ਮੇਰੇ ਹੀਅਰੈ ਬਾਸੈ। ਗੱਲ ਕਲੀਅਰ ਹੋ ਗਈ ਨਾ? ਗੁਰ ਕੋ ਸ਼ਬਦ ਮੇਰੇ, ਸਾਰੇ ਪੜ੍ਹੋ ਜੀ, ਗੁਰ ਕੋ ਸ਼ਬਦ ਮੇਰੇ ਹੀਅਰੈ ਬਾਸੈ, ਹਰ ਨਾਮਾ ਮਨ ਸੰਗ ਧਰੋ। ਗੁਰੂ ਦਾ ਸ਼ਬਦ ਮੇਰੇ ਹਿਰਦੇ 'ਚ ਵਸਦਾ ਰਵੇ, ਇਹ ਮੇਰੀ ਤੁਹਾਡੇ ਅੱਗੇ ਅਰਦਾਸ ਆ, ਮੇਰੇ ਤੇ ਇਦਾਂ ਦੀ ਕਿਰਪਾ ਕਰ ਦਿਓ। ਹੁਣ ਉੱਤੇ ਆਖਿਆ ਮੇਰਾ ਮੱਥਾ ਹੋਵੇ, ਸੰਤ ਗੁਰੂ ਦੇ ਚਰਨ ਹੋਣ, ਥੱਲੇ ਆਣ ਕੇ ਮਹਾਰਾਜ ਨੇ ਗੱਲ ਕਲੀਅਰ ਕਰਤੀ ਵੀ ਐਵੇਂ ਬੰਦਿਆਂ ਮਗਰ ਨਾ ਤੁਰਿਓ ਫਿਰਿਓ, ਗੁਰ ਕੋ ਸ਼ਬਦ ਮੇਰੇ ਹੀਅਰੈ ਬਾਸੈ, ਗੁਰੂ ਦਾ ਸ਼ਬਦ ਹੀ ਗੁਰੂ ਸੰਤ ਦੇ ਚਰਨ ਨੇ। ਹੁਣ ਆਪਾਂ ਸਾਰੇ ਕੀ ਕਰ ਰਹੇ ਹਾਂ? ਗੁਰੂ ਦੇ ਚਰਨਾਂ ਨੂੰ ਆਪਣੇ ਅੰਦਰ ਵਸਾ ਰਹੇ ਹਾਂ। ਇੱਕ ਪੰਕਤੀ ਆਮ ਪੜ੍ਹੀ ਜਾਂਦੀ ਹੈ, ਚਰਨ ਸਾਧ ਕੇ। ਅੱਛਾ, ਉੱਥੇ ਸਾਧ ਕੌਣ ਹੈ? ਗੁਰੂ। ਤੇ ਗੁਰੂ ਸਾਹਿਬ ਦੇ ਚਰਨ ਕੀ ਹੈ? ਸ਼ਬਦ। ਆਹ ਹੁਣ ਆਪਾਂ ਕੀ ਕਰ ਰਹੇ ਹਾਂ? ਪਹਿਲਾਂ ਪਾਠ ਸੁਣਿਆ ਆਪਾਂ, ਫਿਰ ਕੀਰਤਨ, ਫਿਰ ਭਾਈ ਸਾਹਿਬ ਨੇ ਕਥਾ ਕੀਤੀ, ਜੋ ਵੀ ਆ। ਆਪਾਂ ਸ਼ਬਦ ਗੁਰੂ ਦੇ ਜਦੋਂ ਵਿਚਾਰ ਸੁਣਦੇ ਹਾਂ, ਕੀਰਤਨ ਸੁਣਦੇ ਹਾਂ, ਮੰਨ ਲਓ ਅਸੀਂ ਸੰਤ ਸਾਧ ਗੁਰੂ ਦੇ ਚਰਨ ਧੋ ਧੋ ਕੇ ਪੀ ਰਹੇ ਹਾਂ ਕੰਨਾਂ ਰਾਹੀਂ। ਜੇ ਇੱਕ ਅੱਧੀ ਵੀ ਗੱਲ ਸਾਡੇ ਅੰਦਰ ਵਸ ਗਈ ਤੇ ਸਮਝ ਲਓ ਗੁਰੂ ਦੇ ਚਰਨਾਂ ਨੇ ਮੇਰੇ ਮਨ ਦੀ ਮੈਲ ਲਾਹ ਦੇਣੀ ਹੈ। ਸੌਖਾ ਹੀ ਤਰੀਕਾ ਹੈ। ਚਰਨ ਸਾਧ ਕੇ, ਸਾਰੇ ਪੜ੍ਹੋ ਪਿਆਰਿਓ, ਚਰਨ ਸਾਧ ਕੇ ਅਰਪ ਸਾਧ ਕੋ, ਚਰਨ ਸਾਧ ਕੇ ਧੋਏ ਧੋਏ ਪੀਓ। ਅੱਛਾ, ਇਹਨਾਂ ਪੰਕਤੀਆਂ ਦਾ ਫਾਇਦਾ ਕਿਹਨੇ ਚੱਕਿਆ ਭਲਾ? ਬੋਲੋ ਭਾਈ। ਦੋਵੇਂ ਬੰਨੇ ਤੁਰੇ ਆਈਏ ਨਾ, ਜੋੜ ਘਟਾਓ ਆਪਾਂ ਸਾਰੇ ਕਰੀ ਜਾਈਏ। ਇਹਨਾਂ ਪੰਕਤੀਆਂ ਦਾ ਫਾਇਦਾ ਚੱਕਿਆ ਦੇਹ ਧਾਰੀਆਂ ਨੇ। ਲੋਕਾਂ ਦੇ ਘਰਾਂ 'ਚ ਗਏ, ਉਹਨਾਂ ਕੋਲੋਂ ਆਪਣੇ ਪੈਰ ਧੁਆਏ, ਫਿਰ ਕਈਆਂ ਨੇ ਪੈਰ ਧੋਤੇ ਤੇ ਧੋ ਤੋਂ ਬਾਅਦ ਕਈਆਂ ਦੇ ਪੈਰ ਪੀਤੇ ਵੀ, ਉਹਨਾਂ ਦੀ ਮੈਲ ਪੀਤੀ ਵੀ ਆ। ਇੰਟਰਨੈਟ ਤੇ ਪਏ ਕਈ ਬਾਬੇ, ਤੁਸੀਂ ਇੰਨਾ ਜਾ ਕੇ YouTube ਤੇ ਭਰਿਓ ਪਖੰਡੀ ਬਾਬੇ, ਥੱਲੇ ਨਾਲ ਭਰ ਦਿਓ ਵੀ ਪੈਰ ਧੋਣ ਵਾਲੇ ਕਿਹੜੇ ਆ, ਥੱਲੇ ਲਿਸਟ ਆ ਜਾਣੀ ਉਹਨਾਂ ਦੀ ਕਿਹੜੇ ਕਿਹੜੇ ਨੇ ਤੇ ਕਿਹੜੇ ਕਿਹੜੇ ਧੋਣ ਵਾਲੇ ਆ। ਦੋ ਦੋ ਬੰਦੇ ਤੌਲੀਆ ਲੈ ਕੇ ਖਲੋਤੇ ਆ। ਅੱਛਾ, ਪਾਪਾ ਜੀ ਨਹਾਉਣ ਲੱਗੇ ਹੁਣ ਤੌਲੀਆ ਮੰਗੇ ਨਾ ਜਵਾਕਾਂ ਕੋਲੋਂ, ਕਈ ਆਂਦੇ ਪਹਿਲਾਂ ਨਹੀਂ ਨਾਲ ਲੈ ਕੇ ਜਾਇਆ ਜਾਂਦਾ, ਤੇ ਬਾਬਿਆਂ ਮਗਰ ਤਿੰਨ ਤਿੰਨ ਬੰਦੇ ਤੌਲੀਆ ਚੱਕੀ ਫਿਰਦੇ ਆ।
ਤਿੰਨ ਤਿੰਨ ਬੰਦੇ ਉਹਨਾਂ ਪਖੰਡੀਆਂ ਮਗਰ ਤੁਰੇ ਫਿਰਦੇ ਆ ਤੇ ਉਹਨਾਂ ਨੂੰ ਸਭ ਤੋਂ ਵੱਧ ਪੰਥ ਦਾ ਫਿਕਰ ਹੁੰਦਾ ਹੈ। ਹੁਣ ਕੁਦਰਤੀ ਗੱਲ ਹੈ, ਹੁਣੇ ਜਿਵੇਂ ਭਾਈ ਸਾਹਿਬ ਨੇ ਕਿਹਾ ਵੀ ਪੰਥ ਉਹਨਾਂ ਵਾਸਤੇ ਕਿਹੜਾ, ਇੱਕ ਬੰਦਾ ਬਣ ਕੇ ਰਹਿ ਗਿਆ। ਤੋ ਇਸ ਕਰਕੇ ਸਾਧ ਸੰਗਤ ਜੀ, ਸਾਡੀ ਹੱਥ ਜੋੜ ਕੇ ਬੇਨਤੀ ਹੈ, ਗੁਰੂ ਦੇ ਸ਼ਬਦਾਂ ਨੂੰ ਧਿਆਨ ਨਾਲ ਸਮਝੋ। ਇੱਥੇ ਪਾਤਸ਼ਾਹ ਕਹਿੰਦੇ ਨੇ ਸੰਤਾਂ ਚਰਨ, ਸੰਤ ਗੁਰੂ ਦੇ ਚਰਨ, ਹਮਾਰੋ ਮਾਥਾ, ਮੇਰਾ ਮੱਥਾ ਤੇ ਗੁਰੂ ਦੇ ਚਰਨ। ਨੈਣ ਦਰਸ਼, ਮੇਰੇ ਅੱਖਾਂ ਵਿੱਚ ਦਰਸ਼ਨਾਂ ਦੀ ਚਾਹਨਾ ਹੋਵੇ। ਤਨ ਧੂੜ ਪਰੋ, ਹੁਣ ਧੂੜ ਵੀ ਕਲੀਅਰ ਹੋ ਗਈ। ਜਦੋਂ ਚਰਨ ਸ਼ਬਦ ਆ ਤੇ ਧੂੜ ਕਿਹੜੀ ਹੋਏਗੀ ਫਿਰ? ਜਿਵੇਂ ਆਪਾਂ ਵੇਖਿਆ ਧੂੜ ਕਿਹੜੇ ਰਸਤੇ ਤੇ ਹੁੰਦੀ ਸੀ, ਜਿਨ੍ਹਾਂ ਰਸਤਿਆਂ ਦੇ ਕੱਚਿਆਂ ਰਸਤਿਆਂ ਤੇ ਲੋਕ ਜ਼ਿਆਦਾ ਲੰਘਦੇ ਸੀ, ਪੱਗ ਡੰਡੀ ਬਣ ਜਾਂਦੀ ਸੀ। ਜਦੋਂ ਜ਼ਿਆਦਾ ਲੋਕ ਲੰਘਦੇ ਸੀ ਤੇ ਉਸ ਰਸਤੇ ਤੇ ਉਹਦੀ ਮਿੱਟੀ ਸੀ, ਧੂੜ ਬਣ ਜਾਣੀ, ਘੱਟਾ ਬਣ ਜਾਣਾ ਬਿਲਕੁਲ, ਉਹ ਧੂੜ ਫਿਰ ਉੱਡਣੀ। ਇੱਥੇ ਸ਼ਬਦ ਹੈ ਚਰਨ, ਭਾਵ ਜਿਹੜੇ ਸ਼ਬਦ ਦੇ ਪਾਂਧੀ ਨੇ, ਜਿਹੜੇ ਸ਼ਬਦ ਨੂੰ ਆਪਣੀ ਜ਼ਿੰਦਗੀ 'ਚ ਕਮਾਉਂਦੇ ਨੇ, ਮੈਂ ਵੀ ਉਸ ਰਸਤੇ ਦਾ ਪਾਂਧੀ ਬਣ ਜਾਵਾਂ, ਇਹ ਮੇਰੇ ਵਾਸਤੇ ਸ਼ਬਦ ਗੁਰੂ ਦੇ ਚਰਨਾਂ ਦੀ ਧੂੜ ਹੋਵੇ। ਮੈਂ ਵੀ ਉਸ ਰਸਤੇ ਦਾ ਪਾਂਧੀ ਬਣ ਜਾਵਾਂ, ਮੈਂ ਵੀ ਉਸ ਜੀਵਨ ਵਿੱਚ ਉਸ ਸਿੱਖਿਆ ਨੂੰ ਅਪਣਾ ਲਵਾਂ। ਨੈਣ ਦਰਸ਼ ਤਨ ਧੂਰ ਪਰੋ, ਗੁਰ ਕੋ ਸ਼ਬਦ ਮੇਰੇ ਹੀਅਰੇ ਵਸੈ, ਗੁਰੂ ਦਾ ਸ਼ਬਦ ਮੇਰੇ ਹਿਰਦੇ 'ਚ ਵਸ ਜਾਏ। ਤੇ ਹਰ ਨਾਮਾ ਮਨ, ਹਰੀ ਦਾ ਨਾਮ ਮੈਂ ਸਦਾ ਆਪਣੇ ਮਨ ਵਿੱਚ ਵਸਾਈ ਰੱਖਾਂ। ਸਤਿਕਾਰਯੋਗ ਭਾਈ ਗੁਰਦਾਸ ਜੀ ਦੀਆਂ ਜਦੋਂ ਪੌੜੀਆਂ ਦਾ ਪਾਠ ਕਰੀਦਾ ਹੈ ਨਾ, ਤੇ ਉਹਨਾਂ ਨੇ ਬੜੀ ਪਿਆਰੀ ਗੱਲ ਕਹੀ ਹੈ। ਉਹ ਕਹਿੰਦੇ ਗੁਰ ਮੂਰਤ ਗੁਰ ਸ਼ਬਦ ਹੈ। ਗੁਰ ਮੂਰਤ, ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੈ। ਤੇ ਇਹ ਪਤਾ ਕਿੱਥੇ ਲੱਗੇਗਾ? ਕਹਿੰਦੇ ਸਾਧ ਸੰਗਤ ਵਿੱਚ ਪ੍ਰਗਟੀ ਆਈ। ਜਦੋਂ ਮਨੁੱਖ ਸੱਤ ਦੀ ਸੰਗਤ ਕਰੇਗਾ, ਗੁਰੂ ਦੀ ਮੂਰਤ ਪ੍ਰਗਟ ਹੋ ਜਾਣੀ ਹੈ। ਕਈ ਵਾਰੀ ਨਾ ਕਈ ਬੱਚੇ, ਆਹ ਜਿਹੜੀ ਤਸਵੀਰ ਅੱਜ ਆਪਣੇ ਘਰਾਂ 'ਚ ਲੱਗੀ ਆਹ ਤੇ ਬੜਾ ਭਲਾ ਵਿਦੇਸ਼ਾਂ 'ਚ ਮੈਨੂੰ ਕੋਈ ਟਾਵਾਂ ਗੁਰਦੁਆਰਾ ਜਿੱਥੇ ਫੋਟੋ ਲੱਗੀ ਵੇਖੀ ਹੈ, ਨਹੀਂ ਤੇ ਸੱਚੀ ਗੱਲ ਹੈ ਇਸ ਗੱਲੋਂ ਵਧਾਈ ਦੇ ਪਾਤਰ ਨੇ ਵਿਦੇਸ਼ਾਂ ਦੇ ਜਿਹੜੇ ਪ੍ਰਬੰਧਕ ਨੇ, ਸੰਗਤਾਂ ਨੇ, ਸੁਚੇਤ ਨੇ। ਜਿੰਨੀਆਂ ਤਸਵੀਰਾਂ ਅੱਜ ਆਪਾਂ ਨੇ ਮਾਰਕੀਟ 'ਚ ਮਿਲਦੀਆਂ ਨੇ, ਇਹ ਚਿੱਤਰਕਾਰ ਸੋਭਾ ਸਿੰਘ ਦੀ ਦੇਣ ਹੈ। ਕਿਸੇ ਗੁਰੂ ਪਾਤਸ਼ਾਹ ਜੀ ਦੀ ਇਹ ਓਰੀਜਨਲ ਤਸਵੀਰ ਥੋੜ੍ਹਾ ਹੈ। ਕਿਉਂਕਿ ਗੁਰੂ ਦੇ ਜੇ ਤੁਸੀਂ ਤਸਵੀਰ ਇੱਦਾਂ ਤੁਹਾਡਾ ਬੱਚਾ ਤਸਵੀਰ ਸਾਹਮਣੇ ਰੱਖੇ ਤੇ ਨਾਲ ਬਾਣੀ ਦੇ ਅਰਥ ਪੜ੍ਹ ਲਵੇ, ਉਹਨੇ ਕਹਿਣਾ ਮਾਤਾ ਜੀ ਜਿਹੜੀ ਗੱਲ ਬਾਣੀ ਰੋਕਦੀ ਹੈ ਸਾਰੀਆਂ ਚੀਜ਼ਾਂ ਤਸਵੀਰ ਦੇ ਵਿੱਚ ਹੈਗੀਆਂ। ਬਾਣੀ 'ਚ ਲੋਟੇ ਨੂੰ ਨਾਲ ਰੱਖਣ ਵਾਲੇ ਨੂੰ ਠੱਗ ਆਖਿਆ ਤੇ ਫੋਟੋ ਬਣਾਉਣ ਵਾਲੇ ਨੇ ਗੁਰੂ ਨਾਨਕ ਸਾਹਿਬ ਦੇ ਲਾਗੇ ਗੜਵਾ ਰਖਾ ਦਿੱਤਾ। ਅੱਛਾ, ਬਾਣੀ ਵਿੱਚ ਮਾਲਾ ਨੂੰ ਆਖਿਆ ਕਬੀਰ ਜਪਣੀ ਕਾਠ ਕੀ, ਪੜੋ ਪਿਆਰਿਓ, ਕਿਆ ਦਿਖਲਾਵੈਂ ਹਿਰਦੇ ਰਾਮ ਨਾ ਚੇਤਈਏ ਜਪਣੀ ਕਿਆ ਹੋਏ।